ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਸਭ ਦੇ ਘਰੇ ਪ੍ਰਮਾਤਮਾ ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਦੇਵੇ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਦੀਵਾਲੀ ਦੇ ਪਵਿੱਤਰ ਦਿਹਾੜੇ ਬਾਰੇ। ਜਿਵੇਂ ਆਪਾਂ ਸਾਰੇ ਹੀ ਦੀਵਾਲੀ ਦੇ ਇਸ ਸ਼ੁਭ ਦਿਨ ਪਰ ਆਪਣੇ ਘਰਾਂ ਵਿੱਚ ਰੌਸ਼ਨੀ ਕਰਦੇ ਹਾਂ ਅਤੇ ਹੋਰ ਵੀ ਖਾਸ ਥਾਵਾਂ 'ਤੇ ਜਾ ਕੇ ਜਿਵੇਂ ਦੀਵੇ ਰੱਖਦੇ ਹਾਂ, ਰੌਸ਼ਨੀ ਕਰਦੇ ਹਾਂ, ਸਾਡੇ ਮਨ ਨੂੰ ਬਹੁਤ ਸਕੂਨ ਮਿਲਦਾ ਇਸ ਤਰ੍ਹਾਂ। ਜਿਵੇਂ ਕਿ ਚਾਰ ਥਾਵਾਂ 'ਤੇ ਜੇ ਆਪਾਂ ਹੋਰ ਸ਼ੁਭ ਵੀ ਦੀਵੇ ਰੱਖਾਂਗੇ, ਉਦੋਂ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ, ਜਿਸ ਨਾਲ ਸਾਡੇ ਘਰ ਵਿੱਚ ਬਰਕਤਾਂ ਆਉਂਦੀਆਂ, ਖੁਸ਼ੀਆਂ ਆਉਂਦੀਆਂ ਹਨ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਵੇਂ ਲੱਗੀ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ ਜੀ। ਜਿਵੇਂ ਕਿ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਦੀਵਾਲੀ ਵਾਲੇ ਦਿਨ ਆਪਾਂ ਗੁਰੂ ਘਰ ਜਾ ਕੇ ਦੀਵਾ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ, ਜਿਸ ਨਾਲ ਆਪਣੇ ਵੀ ਪਾਵਨ ਸਥਾਨ ਦੀ ਵੀ ਰੌਸ਼ਨੀ ਵੱਧਦੀ ਹੈ। ਇਸ ਨਾਲ ਸਾਡੇ ਮਨ ਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਹੈ ਨਾ। ਅਤੇ ਘਰਾਂ ਦੇ ਵਿੱਚ ਆਪਾਂ ਸੁੱਖ ਸ਼ਾਂਤੀ ਮੰਗਦੇ ਹਾਂ ਪਰਮਾਤਮਾ ਤੋਂ, ਹੈ ਨਾ। ਅਤੇ ਇਸ ਤਰ੍ਹਾਂ ਆਪਾਂ ਨੂੰ ਗੁਰੂ ਘਰ ਜਾ ਕੇ ਸਭ ਤੋਂ ਪਹਿਲਾਂ ਜ਼ਰੂਰ ਦੀਵਾ ਜਗਾਉਣਾ ਚਾਹੀਦਾ ਏ। ਅਤੇ ਦੂਜੇ ਨੰਬਰ 'ਤੇ ਜਿਵੇਂ ਆਪਾਂ ਸਕੂਲ ਦੇ ਵਿੱਚ ਦੀਵਾ ਜਗਾਉਣਾ ਵੀ ਸ਼ੁਭ ਮੰਨਿਆ ਜਾਂਦਾ, ਜਿੱਥੋਂ ਆਪਾਂ ਨੂੰ ਗਿਆਨ ਪ੍ਰਾਪਤ ਹੋਇਆ ਹੁੰਦਾ, ਸਿੱਖਿਆ ਪ੍ਰਾਪਤ ਮਿਲੀ ਹੁੰਦੀ ਹੈ। ਅਤੇ ਇਸ ਤਰ੍ਹਾਂ ਆਪਾਂ ਜਦੋਂ ਦੀਵਾ ਜਗਾਉਂਦੇ ਹਾਂ ਤਾਂ ਆਪਾਂ ਨੂੰ ਉਸ ਟਾਈਮ ਮਿਲੀ ਸਿੱਖਿਆ ਯਾਦ ਕਰਨ ਦਾ ਮੌਕਾ ਮਿਲਦਾ, ਹੈ ਨਾ। ਗਿਆਨ ਦੀ ਹੋਰ ਰੌਸ਼ਨੀ ਮਿਲਦੀ ਹੈ, ਜਿਵੇਂ ਆਪਾਂ ਕਹਿੰਦੇ ਗਿਆਨ ਦੀ ਰੌਸ਼ਨੀ ਫੈਲਦੀ ਹੈ, ਹੈ ਨਾ। ਇਸ ਨਾਲ ਦੀਵਾਲੀ ਦਾ ਤਿਉਹਾਰ ਹੋਰ ਵੀ ਪਵਿੱਤਰ ਹੋ ਜਾਂਦਾ ਏ। ਅਤੇ ਇਸ ਤਰ੍ਹਾਂ ਸਕੂਲ ਵਿੱਚ ਵੀ ਦੀਵਾ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ। ਅਤੇ ਤੀਜੇ ਨੰਬਰ 'ਤੇ ਆਪਾਂ ਖੇਤਾਂ ਦੇ ਵਿੱਚ ਦੀਵਾ ਜਗਾਉਣਾ ਵੀ ਸ਼ੁਭ ਮੰਨਦੇ ਹਾਂ ਕਿ ਉੱਥੋਂ ਆਪਾਂ ਨੂੰ ਅੰਨਦਾਤਾ ਪ੍ਰਦਾਨ ਹੁੰਦਾ ਏ, ਧਰਤੀ ਮਾਂ ਦਾ ਮਾਣ ਹੁੰਦਾ ਹੈ, ਜਿਸ ਨਾਲ ਸਾਡੇ ਖੇਤਾਂ ਵਿੱਚ ਆਪਾਂ ਕਹਿੰਦੇ ਹਾਂ ਵੀ ਚੰਗੀ ਫਸਲ ਹੋਵੇ, ਚੰਗਾ ਫਸਲ ਦਾ ਪ੍ਰਦਾਨ ਹੋਵੇ, ਹੈ ਨਾ। ਪੁਰਾਣੇ ਸਮਿਆਂ ਤੋਂ ਇਹ ਪਰੰਪਰਾ ਚੱਲਦੀ ਆ ਰਹੀ ਹੈ। ਬਸ ਦੀਵੇ ਨੂੰ ਉੱਥੇ ਧਿਆਨ ਨਾਲ ਰੱਖਣਾ ਹੁੰਦਾ ਵੀ ਜਿਵੇਂ ਮੋਟਰ 'ਤੇ ਆਪਾਂ ਰੱਖ ਸਕਦੇ ਹਾਂ, ਸੁੱਕੀਆਂ ਫਸਲਾਂ ਤੋਂ ਥੋੜ੍ਹਾ ਜਿਹਾ ਆਪਾਂ ਬਚਾ ਕੇ ਰੱਖਣਾ ਹੁੰਦਾ ਵੀ ਅੱਜ ਕੱਲ੍ਹ ਆਪਣੀਆਂ ਫਸਲਾਂ ਵੀ ਆਈਆਂ ਹੁੰਦੀਆਂ ਅਤੇ ਆਪਾਂ ਮੰਗਦੇ ਹਾਂ ਵੀ ਆਪਣੀਆਂ ਫਸਲਾਂ ਦੇ ਵਿੱਚ ਵਾਧਾ ਹੋਵੇ, ਹੈ ਨਾ। ਕਿਸਾਨ ਭਰਾਵਾਂ ਨੇ ਕਿੰਨੀ ਮਿਹਨਤ ਕੀਤੀ ਹੁੰਦੀ ਹੈ ਅਤੇ ਉੱਥੇ ਵੀ ਆਪਾਂ ਦੀਵਾ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ। ਅਤੇ ਉੱਥੋਂ ਆਪਾਂ ਨੂੰ ਆਮਦਨ ਹੁੰਦੀ ਆ, ਹੈ ਨਾ, ਊਰਜਾ ਮਿਲਦੀ ਆ, ਸਕਾਰਾਤਮਕ ਊਰਜਾ ਜਿਵੇਂ ਆਪਾਂ ਕਹਿੰਦੇ ਹਾਂ, ਧੰਦੇ ਵਿੱਚ ਬਰਕਤ ਹੁੰਦੀ ਹੈ। ਅਤੇ ਇਸ ਤਰ੍ਹਾਂ ਚੌਥੇ ਨੰਬਰ 'ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕਿਸੇ ਭੈਣ ਭਰਾ ਦਾ ਵੀ ਕਮਾਈ ਦਾ ਸਾਧਨ ਹੁੰਦਾ ਵੀ ਜਿਵੇਂ ਦੁਕਾਨ ਕੀ ਹੁੰਦੀ ਕਿਸੇ ਦੀ ਕਰਿਆਨੇ ਦੀ, ਕਿਸੇ ਦੀ ਕਿਵੇਂ, ਹੈ ਨਾ।
ਅਤੇ ਇਸ ਤਰ੍ਹਾਂ ਉਸ ਦੁਕਾਨ 'ਤੇ ਵੀ ਦੀਵਾ ਰੱਖਣਾ ਸ਼ੁਭ ਮੰਨਿਆ ਜਾਂਦਾ ਏ, ਵੀ ਕਿਉਂਕਿ ਕਹਿੰਦੇ ਹੁੰਦੇ ਆ ਵੀ ਧਨ ਦੇ ਵਿੱਚ ਵੀ ਬਰਕਤ ਪਵੇ, ਹੈ ਨਾ, ਧੰਦੇ ਦੇ ਵਿੱਚ ਬਰਕਤ ਪਵੇ, ਵਾਧਾ ਹੋਵੇ, ਆਪਾਂ ਮੰਗਦੇ ਹਾਂ। ਅਤੇ ਬਾਕੀ ਆਪਣੇ ਆਉਣ ਵਾਲੇ ਦੁਕਾਨ 'ਤੇ ਗਾਹਕਾਂ ਦੇ ਨਾਲ ਵੀ ਸੰਬੰਧ ਚੰਗੇ ਬਣੇ ਰਹਿਣ, ਹੈ ਨਾ। ਅਤੇ ਇਸ ਤਰ੍ਹਾਂ ਉੱਥੋਂ ਦੀ ਵੀ ਆਪਾਂ ਸੁੱਖ ਮੰਨਦੇ ਹਾਂ। ਸੋ ਉੱਥੇ ਵੀ ਆਪਾਂ ਨੂੰ ਇੱਕ ਜ਼ਰੂਰ ਦੀਵਾ ਜਗਾਉਣਾ ਚਾਹੀਦਾ ਹੈ। ਅਤੇ ਇਸ ਤਰ੍ਹਾਂ ਆਪਾਂ ਆਪਣੇ ਮਨ ਦੇ ਪਸੰਦ ਦੀਆਂ ਜਗ੍ਹਾ 'ਤੇ ਜਾ ਕੇ ਮਨ ਦੀ ਇੱਛਾ ਅਨੁਸਾਰ ਪੂਰੀ ਕਰ ਸਕਦੇ ਹਾਂ, ਹੈ ਨਾ। ਦੀਵਾ ਜਗਾਵਾਂਗੇ ਦੀਵਾਲੀ ਵਾਲੇ ਦਿਨ। ਜਿਵੇਂ ਮਾੜੀਆਂ ਆਦਤਾਂ ਨੂੰ ਛੱਡਣਾ ਸ਼ੁਭ ਮੰਨਿਆ ਜਾਂਦਾ ਵੀ ਪੁਰਾਣੇ ਗੁੱਸੇ ਗਿਲੇ ਭੈਣ ਭਰਾ ਆਂਢ ਗੁਆਂਢ ਨਾਲ ਗਿਲੇ ਸ਼ਿਕਵੇ ਦੂਰ ਕਰੋ। ਸੋ ਇਸ ਪਵਿੱਤਰ ਤਿਉਹਾਰ ਮਨਾਉਣ ਦੇ ਨਾਲ ਨਾਲ ਆਪਣੇ ਰਿਸ਼ਤੇ ਵੀ ਪਵਿੱਤਰ ਕਰੋ। ਖੁਸ਼ੀ ਖੁਸ਼ੀ ਰਲ ਮਿਲ ਕੇ ਸਭ ਨਾਲ ਆਪਣੇ ਘਰਾਂ ਦੇ ਵਿੱਚ ਦੀਵੇ ਜਗਾਓ, ਹੈ ਨਾ, ਰੌਸ਼ਨੀ ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਦਾ ਆਪਾਂ ਧਿਆਨ ਰੱਖਾਂਗੇ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ। ਸੋ ਇੱਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਧੰਨਵਾਦ ਜੀ।